ਗੁਰੂ ਦੇ ਪਿਆਰੇ ਵੇਖੋ, ਇਹ ਬੱਚੇ ਜਿਹੜੇ ਇੱਥੇ ਊੜੇ ਐੜੇ ਤੋਂ ਲੈ ਕੇ 35 ਅੱਖਰ ਜਿਹੜੇ ਲਿਖਦੇ ਆ, ਹੈ ਨਾ, ਤੇ ਸਾਰੇ ਲਿਖਦੇ। ਚਲੋ ਆਪਾਂ ਵੀ ਟਰਾਈ ਕਰਦੇ ਹਾਂ। ਊੜਾ, ਐੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ। ਚੱਲਦਾ ਹੀ ਨਹੀਂ। ਘੱਗਾ, ਙੰਙਾ, ਙੰਙਾ, ਚੱਚਾ। ਚੱਲਦਾ ਨਹੀਂ ਪਿਆ, ਨਹੀਂ ਚੱਲਦਾ। ਚੱਚਾ, ਛੱਛਾ, ਜੱਜਾ, ਝੱਝਾ, ඤਿੱඤ੍ඤਾ, ඤਿੱඤ੍ඤਾ, ਟੈਂਕਾ, ਠੱਠਾ, ਡੱਡਾ, ਢੱਡਾ, ਣੱਣਾ, ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਯੱਯਾ। ਯੱਯਾ ਹੋ ਗਿਆ। ਰਾਰਾ, ਲੱਲਾ, ਵੱਵਾ, ੜਾੜਾ। ਸੱਸੇ ਪੈਰ ਬਿੰਦੀ ਸਾ ਬੋਲੇ, ਖੱਖੇ ਪੈਰ ਬਿੰਦੀ ਖੈ ਬੋਲੇ, ਗੱਗੇ ਪੈਰ ਬਿੰਦੀ ਗੈ ਬੋਲੇ, ਜੱਜੇ ਪੈਰ ਬਿੰਦੀ ਜੈ ਬੋਲੇ, ਫੱਫੇ ਪੈਰ ਬਿੰਦੀ ਫੈ ਬੋਲੇ। ਇਹ ਜੀ ਦੇਖੋ, ਅੱਜ ਲਿਖਤਾ ਆਪਾਂ, ਦੁਬਾਰਾ ਲਿਖਦੇ ਨੇ। ਊੜਾ ਚੰਗੀ ਤਰ੍ਹਾਂ ਨਹੀਂ ਪਿਆ। ਊੜਾ, ਐੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ਙੰਙਾ। ਙੰਙਾ ਦੇਖੋ, ਙੰਙਾ ਇੰਜ ਕਰਕੇ। ਨਹੀਂ। ਙੰਙਾ, ਚੱਚਾ, ਛੱਛਾ, ਜੱਜਾ ਆਪਾਂ ਲਿਖਤਾ। ਆ ਦੇਖੋ, ਹੁਣ ਸਿੰਘਣੀ ਵੀ ਲਿਖੂਗੀ। ਇਹ ਆ ਮਿਟਾ ਦਿਓ, ਆ ਲਾ, ਇਹਦੇ ਨਾਲ ਮਿਟਾ ਦਿਓ। ਇੱਥੇ ਸਾਰੇ ਆ ਕੇ ਲਿਖਦੇ ਆ ਬੱਚੇ, ਬੁੱਧੀਵਾਨ ਪੈਦਾ ਹੋਣਗੇ ਬੱਚੇ ਜਿਹੜੇ ਇੱਥੇ ਆ ਕੇ ਲਿਖਣਗੇ, ਗੁਰੂ ਦੇ 35 ਅੱਖਰ ਲਿਖਣਗੇ ਜਿਹੜੇ, ਮਹਾਰਾਜ ਦੀ ਕਿਰਪਾ ਹੋਊਗੀ ਉਹਨਾਂ ਤੇ। ਤੇ ਇਹ ਇੱਕ ਸ਼ਰਧਾ ਹੈ, ਤੇ ਸ਼ਰਧਾ ਦੇ ਨਾਲ ਹੀ ਸਾਰਾ ਅੰਦਰੂਨੀ ਸਿਸਟਮ ਜੁੜਿਆ ਹੋਇਆ। ਇਹ ਅੰਧ ਵਿਸ਼ਵਾਸ ਨਹੀਂ ਹੈ, ਸ਼ਰਧਾ ਹੈ। ਤੇ ਜਦੋਂ ਬੰਦਾ ਸ਼ਰਧਾ ਦੇ ਨਾਲ ਚੀਜ਼ ਜੁੜਦੀ ਹੈ ਨਾ, ਤੇ ਉਹ ਅੰਦਰੋਂ ਕੁਦਰਤ ਉਸ ਚੀਜ਼ ਨੂੰ ਪੂਰਾ ਕਰਨ 'ਚ ਲੱਗ ਜਾਂਦੀ।
ਕੁਦਰਤ ਦਾ ਨਿਯਮ ਹੈ, ਜਦੋਂ ਤੁਸੀਂ ਉਹਨੂੰ ਦਿਲ ਦੀਆਂ ਗਹਿਰਾਈਆਂ ਨਾਲ ਯਾਦ ਕਰੋਗੇ ਨਾ ਕਿਸੇ ਵੀ ਚੀਜ਼ ਨੂੰ, ਉਹ ਪਰਮਾਤਮਾ ਉਸ ਚੀਜ਼ ਨੂੰ ਪੂਰੀ ਕਰ ਦਿੰਦਾ। ਆਹ ਸਿੰਘਣੀ ਵੀ ਲਿਖ ਰਹੀ ਹੈ, ਊੜਾ ਐੜਾ ਈੜੀ। ਬੋਲੋ ਵੀ ਨਾਲ ਨਾਲ। ਚਿੱਚਾ ਛਿੱਛਾ ਜੱਜਾ ਝੱਝਾ। ਇਹ ਲਿਖਣਸਰ ਗੁਰਦੁਆਰਾ ਸਾਹਿਬ ਸ੍ਰੀ ਦਮਦਮਾ ਸਾਹਿਬ, ਤਖ਼ਤ ਸ੍ਰੀ ਦਮਦਮਾ ਸਾਹਿਬ। ਬੜੀ ਕਿਰਪਾ ਮਹਾਰਾਜ ਦੀ, ਅਪਾਰ ਕਿਰਪਾ। ਦੇਖੋ ਬੀਬੀਆਂ ਸਾਰੀਆਂ ਲਿਖ ਰਹੀਆਂ, ਬੱਚੇ ਲਿਖ ਰਹੇ ਆ। ਨਾਲੇ ਇਹਦੇ ਨਾਲ ਕੀ ਹੋਊਗਾ, ਜਿੰਨਾ ਚਿਰ ਅਸੀਂ ਆਪਣੇ ਇਹਨਾਂ 35 ਅੱਖਰਾਂ ਨਾਲ ਨਹੀਂ ਜੁੜਦੇ ਨਾ, ਓਨਾ ਚਿਰ ਅਸੀਂ ਗੁਰਬਾਣੀ ਨਾਲ ਨਹੀਂ ਜੁੜਦੇ। ਜਿੰਨਾ ਚਿਰ ਗੁਰਬਾਣੀ ਨਾਲ ਨਹੀਂ ਜੁੜਦੇ, ਓਨਾ ਚਿਰ ਅਸੀਂ ਸੰਤ ਸਿਪਾਹੀ ਨਹੀਂ ਬਣ ਸਕਦੇ। ਸੰਤ ਸਿਪਾਹੀ ਬਣਨ ਵਾਸਤੇ ਸਾਨੂੰ ਗੁਰਬਾਣੀ ਨਾਲ ਜੁੜਨਾ ਬਹੁਤ ਜ਼ਰੂਰੀ ਹੈ, ਕਿਉਂਕਿ ਗੁਰਬਾਣੀ ਪੜ੍ਹਾਂਗੇ ਫਿਰ ਹੀ ਸਾਡੇ ਅੰਦਰ ਜੁਝਾਰੂਪਣ ਆਊਗਾ, ਜਿਹੜਾ ਪੁਰਾਣੇ ਸਿੰਘਾਂ ਦੇ ਵਿੱਚ ਸੀ, ਪੁਰਾਣੇ ਸਿੱਖਾਂ ਦੇ ਵਿੱਚ ਸੀ, ਜੋ ਪਾਈਆ ਪਾਈਆ ਛੋਲੇ ਖਾ ਕੇ ਵੀ ਉਹ ਆਪਣੀਆਂ ਸ਼ਹਾਦਤਾਂ ਦੇ ਕੇ ਦੂਜਿਆਂ ਦੀ ਰੱਖਿਆ ਕਰਨ ਵਾਲੇ ਸਿੰਘ ਸੂਰਮੇ, ਸਾਡੇ ਬਜ਼ੁਰਗ, ਉਹਨਾਂ ਦਾ ਇਤਿਹਾਸ। ਇਹ ਦੇਖੋ, ਪੁਰਾਣੀਆਂ ਬੀਬੀਆਂ ਜਿੰਨੀਆਂ ਵੀ, ਸਾਰਿਆਂ ਨੂੰ ਪੰਜਾਬੀ ਮਤਲਬ ਆਉਂਦੀ, ਗੁਰਮੁਖੀ। ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਸਰੋਵਰ ਸਰ, ਸਰੋਵਰ ਦੀ ਮੈਂ ਇੱਕ ਐਗਜ਼ਾਮਪਲ ਦੇਣਾ ਚਾਹਾਂਗਾ। ਇਨਸਾਨ ਵੀ ਇੱਕ ਤਰ੍ਹਾਂ ਦਾ ਸਰੋਵਰ ਹੈ, ਇਹਦੇ ਵਿੱਚ ਜਲ ਹੈ ਤੇ ਜਲ ਹੈ, ਫੁੱਲ ਬੂਟੇ ਲੱਗੇ ਆ, ਸਭ ਖੁਸ਼ਬੂ ਆ ਰਹੀ ਹੈ। ਕੋਈ ਵੀ ਬੰਦਾ ਆਉਂਦਾ ਇਸ ਜਲ ਦੇ ਸਰੋਵਰ ਕੋਲ, ਖੁਸ਼ ਹੁੰਦਾ ਹੈ, ਨਹਾਉਂਦਾ ਹੈ, ਇਸ਼ਨਾਨ ਕਰਦਾ ਹੈ, ਮਨ ਖੁਸ਼ ਕਰ ਲੈਂਦਾ ਹੈ। ਤੇ ਜਦੋਂ ਇਹ ਆਪਣੇ ਸੋਮੇ ਨਾਲ ਜੁੜਿਆ ਹੋਇਆ ਹੈ, ਜਦੋਂ ਤੱਕ ਇਹ ਆਪਣੇ ਸੋਮੇ ਨਾਲ ਜੁੜਿਆ ਰਹੂਗਾ, ਇਹਦੇ ਵਿੱਚ ਜਲ ਆਉਂਦਾ ਰਹੂਗਾ, ਹਰਿਆ ਭਰਿਆ ਰਹਿਣਾ। ਤੇ ਜਿੱਦਣ ਆਪਣੇ ਸੋਮੇ ਨਾਲੋਂ ਟੁੱਟ ਗਿਆ, ਉੱਦਣ ਇਹਦਾ ਜਿਹੜਾ ਜਲ ਹੈ, ਉਹ ਸੜ ਜਾਣਾ ਧੁੱਪ ਨਾਲ। ਤੇ ਇਸ ਕਰਕੇ ਇਨਸਾਨ ਜਿਹੜਾ ਆਪਾਂ ਸਿੱਖ ਹਾਂ, ਸਾਡਾ ਸੋਮਾ ਕੀ ਹੈ? ਗੁਰਬਾਣੀ। ਅਸੀਂ ਗੁਰਬਾਣੀ ਨਾਲ ਜੁੜੇ ਰਹੀਏ, ਅਸੀਂ ਹਰੇ ਭਰੇ ਰਵਾਂਗੇ। ਸਾਨੂੰ ਇਹ ਜਿਹੜਾ ਸੋਮੇ ਚੋਂ ਸਾਡਾ ਜਲ ਆਉਂਦਾ ਰਹੂਗਾ ਤੇ ਅਸੀਂ ਜਿੱਧਰ ਵੀ ਜਾਵਾਂਗੇ, ਖੁਸ਼ਬੂ ਖਿਲਾਰਦੇ ਜਾਵਾਂਗੇ। ਤੇ ਅਸੀਂ ਇਸ ਸਰੋਵਰ ਵਾਂਗੂ ਹਰੇ ਭਰੇ ਰਹੀਏ। ਇਹ ਤਾਂ ਹੀ ਹੋ ਸਕਦਾ ਜੇ ਅਸੀਂ ਗੁਰਬਾਣੀ ਨਾਲ ਜੁੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹੁਣ ਗੁਰੂ ਕੀ ਕਾਸ਼ੀ ਦੇ ਵਿੱਚ ਅੰਦਰ ਜਾਵਾਂਗੇ, ਗੁਰੂ ਦੀ ਕਿਰਪਾ ਦੇ ਪਾਤਰ ਬਣਨਾ। ਇਹ ਦਸਮ ਪਿਤਾ ਵੱਲੋਂ 52 ਹੁਕਮਨਾਮੇ ਆ। ਇਹਦੇ ਵਿੱਚ ਮੈਂ ਸਿਰਫ 19ਵਾਂ ਹੁਕਮਨਾਮਾ ਤੁਹਾਨੂੰ ਦੱਸਣਾ ਚਾਹੁੰਦਾ। 19ਵਾਂ ਹੁਕਮਨਾਮਾ ਇਹ ਹੈ ਵੀ ਜਿਤਨੇ ਕਰਮ ਆਪਣੇ ਕਰਨ ਦੇ ਹੋਣ, ਉਹਨਾਂ ਦੇ ਕਰਨ ਵਿੱਚ ਆਲਸ ਨਹੀਂ ਕਰਨੀ। ਸਿਰਫ ਇੱਕ ਗੱਲ ਹੀ ਗੁਰੂ ਸਾਹਿਬ ਦੀ ਮੰਨ ਲਈਏ ਤੇ ਘਰ 'ਚ ਕਲੇਸ਼, ਦਲਿੱਦਰ ਸਭ ਖਤਮ ਹੋ ਜਾਣਗੇ। ਤੇ ਕਦੇ ਵੀ ਦਰਬਾਰ ਸਾਹਿਬ ਆਉਣਾ ਨਾ, ਕੋਈ ਬੋਲੇ ਜੀ ਸਿਰ, ਕਈ ਮੈਨੂੰ ਇੱਕ ਵਾਰ ਬਹਿਸ ਹੋਈ, ਆਂਹਦੇ ਸਿਰ ਸਾਨੂੰ ਮਤਲਬ ਨੰਗੇ ਸਿਰ ਕਿਉਂ ਨਹੀਂ ਆਉਣ ਦਿੱਤਾ ਜਾਂਦਾ? ਬਈ ਜਦੋਂ ਅਸੀਂ ਆਪਦੇ ਕਿਸੇ ਸਕੂਲ 'ਚ ਜਾਂਦੇ ਜਾਂ ਕਿਤੇ ਵੱਡੀ ਜਗ੍ਹਾ ਤੇ ਜਾਂਦੇ ਹਾਂ ਤੇ ਉੱਥੇ ਸਤਿਕਾਰ ਅਦਬ ਨਾਲ ਨਹੀਂ ਜਾਂਦੇ, ਤਿਆਰ ਹੋ ਕੇ, ਸੋਹਣੇ ਕੱਪੜੇ ਪਾ ਕੇ? ਗੁਰੂ ਕੋਲ ਤੁਸੀਂ ਉਂਝ ਹੀ ਆਉਣਾ ਚਾਹੁੰਦੇ ਹੋ? ਗੁਰੂ ਕਿੱਡਾ ਵੱਡਾ ਦਰਬਾਰ ਹੈ ਸਾਡਾ, ਕਿੱਡਾ ਵੱਡਾ ਤਖਤ ਹੈ ਸਾਡਾ। ਤੇ ਗੁਰੂ ਦੇ ਕੋਲ ਜਦੋਂ ਵੀ ਆਉਣਾ, ਸੱਜ ਕੇ, ਸੋਹਣੇ ਸਵਾਰ ਕੇ ਆਉਣਾ। ਟੋਪੀ ਟੂਪੀ ਕੀ ਲੈਣੀ ਹੈ? ਗੁਰੂ ਦੇ ਸਿੱਖ ਬਣ ਕੇ ਆਉਣਾ। ਗੁਰੂ ਦਾ ਸਿੱਖ ਜਿਹੜਾ ਹੈ, ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ। ਤੇ ਜਿਹੜੇ ਪੁਰਾਣੇ ਸਿੱਖ ਸੀਗੇ, ਉਹ ਕਦੀ ਵੀ ਸਵਾਲ ਜਾਂ ਜਵਾਬ ਨਹੀਂ ਕਰਦੇ ਸੀ।
ਤੇ ਹੁਣ ਕੜਾਹ ਪ੍ਰਸ਼ਾਦ ਦੀ ਦੇਗ ਲਈ ਜਾਊਗੀ, ਕਿਉਂਕਿ ਕੜਾਹ ਪ੍ਰਸ਼ਾਦ ਸਿੱਖੀ ਵਿੱਚ ਮਹੱਤਤਾ ਮੇਨ ਰੱਖਦਾ। ਸਿੱਖ ਮੱਤ ਹੈ ਜਿਹੜੀ, ਕੜਾਹ ਪ੍ਰਸ਼ਾਦ ਬਹੁਤ ਜ਼ਰੂਰੀ ਹੈ, ਕਿਉਂਕਿ ਇਹਨੂੰ ਬੁੱਢਾ ਵੀ ਛਕ ਸਕਦਾ, ਬੱਚਾ ਵੀ ਛਕ ਸਕਦਾ, ਬਿਨਾਂ ਦੰਦਾਂ ਵਾਲਾ ਬਜ਼ੁਰਗ ਵੀ ਛਕ ਸਕਦਾ। ਤੇ ਇਹ ਮਹਾਰਾਜ ਨੇ ਬੜੀ ਕਿਰਪਾ ਕੀਤੀ ਸਾਡੇ ਤੇ। ਅੱਗੇ ਅੱਗੇ ਦੱਸੀ ਜਾਵਾਂਗੇ। ਤਖਤ ਸਾਹਿਬ ਉੱਤੇ ਪਤਿਤ ਤੇ ਤਨਖਾਹੀਏ ਸਿੱਖ ਤੋਂ ਬਿਨਾਂ ਹਰ ਇੱਕ ਪ੍ਰਾਣੀ ਮਾਤਰ ਦੇ ਸਿੱਖ ਗੈਰ ਸਿੱਖ ਦੀ ਅਰਦਾਸ ਹੋ ਸਕਦੀ ਹੈ। ਤੇ ਆਪਾਂ ਤਨਖਾਹੀਏ ਨਹੀਂ ਬਣਨਾ। ਮੁੱਖ ਵਾਕ ਧਨਾਸਰੀ ਮਹੱਲਾ ਪੰਜਵਾਂ। ਜਿਸ ਕਾ ਤਨ ਮਨ ਧਨ ਸਭ ਤਿਸ ਕਾ ਸੋਈ ਸੁਘੜ ਸੁਜਾਨੀ। ਜਿਨੀ ਸੁਣਿਆ ਦੁੱਖ ਸੁੱਖ ਮੇਰਾ ਤੋ ਬਿੰਦ ਨੀਕੀ ਖਟਾਨੀ। ਜੀ ਕੀ ਏਕੇ ਹੀ ਪੈਮਾਨੀ ਅਵਰ ਜਤਨ ਕਰ ਰਹੇ ਬਹੁ ਤੇਰੇ ਤਿਨ ਤਿਲ ਨਹੀਂ ਕੀਮਤ ਜਾਨੀ। ਰਹਾਉ। ਅੰਮ੍ਰਿਤ ਨਾਮ ਨਿਰਮੋਲਕ ਹੀਰਾ ਗੁਰ ਦੀਨੋ ਮਨ ਤਾਨੀ। ਡਿਗੇ ਨਾ ਡੋਲੇ ਦ੍ਰਿੜ ਕਰ ਰਹਿਓ ਪੂਰਨ ਹੋਇ ਤ੍ਰਿਪਤਾਨੀ। ਓਏ ਜੋ ਬੀਚ ਹਮ ਤੁਮ ਕਛ ਹੋਤੇ ਤਿਨ ਕੀ ਬਾਤ ਬਲਾਨੀ। ਅਲੰਕਾਰ ਮਿਲ ਥੈਲੀ ਹੋਈ ਹੈ ਤਾਂ ਤੇ ਕਨਕ ਬਖਾਨੀ। ਪ੍ਰਗਟ ਜੋਤ ਸਹਿਜ ਸੁਖ ਸੋਭਾ ਬਾਜੇ ਅਨਹਦ ਬਾਣੀ। ਕਹੁ ਨਾਨਕ ਨਿਹਚਲ ਘਰ ਬਾਜੇ ਗੁਰ ਕੀ ਬੰਦਾਨੀ। ਦਰਬਾਰ ਸਾਹਿਬ ਦੇ ਦਰਸ਼ਨ ਕਰੋ ਜੀ, ਮਹਾਰਾਜ ਦੀ ਕਿਰਪਾ। ਦਮਦਮਾ ਸਾਹਿਬ ਅੰਦਰ ਦਰਬਾਰ ਸਾਹਿਬ ਦੇ ਦਰਸ਼ਨ ਕਰੋ। ਬੜੀ ਕਿਰਪਾ ਮਹਾਰਾਜ ਦੀ, ਸੱਚੇ ਪਾਤਸ਼ਾਹ।